ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾਸ ਬਿਸੰਭਰ ਏਕੈ, ਨਾਮ ਜਪਤ ਅਗਨਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧਾਖਰ, ਕੀਨੇ RAM ਨਾਮ ਇਕ ਆਖਰ। ਕਿਨ ਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਨੀ ਨ ਆਵੈ। ਕਾਂਖੀ ਏਕ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਵਿਸਰਾਮ। ਰਹਾਉ। ਪ੍ਰਭ ਕੇ ਸਿਮਰਨ ਗਰਬ ਨ ਬਸੈ, ਪ੍ਰਭ ਕੈ ਸਿਮਰਨ
ਹਾਲੇ ਸੁੱਤੇ ਹੀ ਪਏ ਆ।
ਪ੍ਰਭ ਕੈ ਸਿਮਰਨ ਕਾਲ ਪਰਿਹਰੈ, ਪ੍ਰਭ ਕੈ ਸਿਮਰਨ
ਚੱਲ ਉੱਠ ਮੇਰੇ ਪੁੱਤ, ਉੱਠ ਮੇਰੇ ਸੋਨਾ, ਉੱਠ ਮੇਰੇ ਪੁੱਤ, ਉੱਠ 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 ਮੇਰਾ ਸੋਨਾ, ਉੱਠੋ ਉੱਠੋ, ਚਲੋ ਚਲੋ, ਉੱਠ ਕੇ ਛੇਤੀ ਛੇਤੀ ਰੋਟੀ ਖਾ ਲਓ।
ਪ੍ਰਭ ਸਿਮਰਤ ਕਿਛ ਬਿਘਨ ਲਾਗੈ, ਪ੍ਰਭ ਕੈ ਸਿਮਰਨ ਅਨਦਿਨ ਜਾਗੈ।
ਚਲੋ ਚੱਲ ਮੇਰਾ ਪੁੱਤ, ਉੱਠ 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 ਉੱਠ, ਉੱਠ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚਲੋ ਉੱਠੋ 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 ਉੱਠੋ, ਰੋਟੀ ਖਾ ਲਓ।
ਹਰ ਕੈ ਸਿਮਰਨ ਭਉ ਨ ਵਿਆਪੈ, ਪ੍ਰਭ ਕੈ ਸਿਮਰਨ ਕੀਟ ਮੋਹ ਸੰਤਾਪੈ।
ਚਲੋ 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 ਚਲੋ, ਮੈਂ ਹੋਰ ਵੀ ਕੰਮ ਕਰਨਾ ਹੈ, ਰੋਟੀ ਖਾ ਕੇ ਕੰਮ ਨਿਬੇੜੋ। ਆਟਾ ਤਾਂ ਮੁੱਕ ਗਿਆ ਹੁਣ, ਰੋਟੀਆਂ ਹਾਲੇ ਤਾਂ ਇਹਨਾਂ ਨੇ ਵੀ ਰੋਟੀ ਖਾਣੀ ਆ।
ਮਿੰਦੋ, ਬੱਚੇ ਅਚਾਰ ਲਈ ਲੜੀ ਜਾਂਦੇ ਆ, ਇਹਨਾਂ ਨੂੰ ਅਚਾਰ ਦੇ ਦੇ, ਮੈਂ ਤਾਂ ਲੂਣ ਨਾਲ ਖਾ ਲੂੰਗਾ।
ਹੁਣ ਤਾਂ ਆਟਾ ਵੀ ਮੁੱਕ ਗਿਆ। ਜੇ ਮੈਂ ਆਹ ਰੋਟੀ ਇਹਨਾਂ ਨੂੰ ਹੁਣ ਖਾਣ ਨੂੰ ਦਿੰਦੀ ਆ ਤਾਂ ਦੁਪਹਿਰ ਨੂੰ ਰੋਟੀ ਡੱਬੇ 'ਚ ਕੀ ਪਾਉਂਗੀ? ਭੁੱਖ ਨਾਲ ਤਾਂ ਮੇਰੀ ਵੀ ਜਾਨ ਨਿਕਲਦੀ ਜਾਂਦੀ ਆ। ਕੀ ਕਰਾਂ ਮੈਂ ਰੱਬਾ। ਆ ਗਏ ਤੁਸੀਂ?
ਆ ਗਿਆ ਮੈਂ। ਮਿੰਦੋ, ਮੈਨੂੰ ਤਾਂ ਹੁਣ ਭੁੱਖ ਹੈ ਨਹੀਂ, ਮੈਂ ਉੱਥੇ ਜਾ ਕੇ ਰੋਟੀ ਖਾ ਲੂੰਗਾ। ਤੂੰ ਆ ਤਵੇ ਤੇ ਗਰਮ ਕਰਕੇ ਰੋਟੀ ਮੇਰੀ ਬੰਨ੍ਹ ਦੇ ਜਾਣ ਲਈ।
ਆ ਲਓ ਜੀ ਰੋਟੀ, ਅਚਾਰ ਵੀ ਵਿੱਚ ਹੀ ਪਾਤਾ।
ਠੀਕ ਕੀਤਾ, ਚੰਗਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬੇਨਤੀ ਕੀਤੀ ਜਾਂਦੀ ਹੈ ਕਿ ਸਰਦਾਰ ਗੁਰਬਖਸ਼ ਸਿੰਘ ਜੀ ਦੇ ਘਰ ਵਾਹਿਗੁਰੂ ਜੀ ਨੇ ਭੁਝੰਗੀ ਦੀ ਦਾਤ ਬਖਸ਼ੀ ਏ। ਸੋ ਬਾਣੀ ਦੇ ਪਾਠ ਦੌਰਾਨ ਚਾਹ ਪਕੌੜਿਆਂ ਦੇ ਲੰਗਰ ਅਤੇ ਪਾਠ ਉਪਰੰਤ ਦੁਪਹਿਰ ਦੇ ਲੰਗਰ ਲਈ ਜਿੱਥੋਂ ਤੱਕ ਵੀ ਮੇਰੀ ਆਵਾਜ਼ ਪਹੁੰਚਦੀ ਹੋਵੇ, ਬਾਣੀ ਸਰਵਣ ਕਰੋ ਅਤੇ ਸਰਦਾਰ ਸਾਹਿਬ ਜੀ ਵੱਲੋਂ ਸਾਰਿਆਂ ਨੂੰ ਲੰਗਰ ਲਈ ਖੁੱਲ੍ਹਾ ਸੱਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸ਼ੁਕਰ ਆ ਵਾਹਿਗੁਰੂ, ਅੱਜ ਤਾਂ ਮੈਂ ਨਿਆਣਿਆਂ ਨੂੰ ਵੀ ਸਮਾਨ ਨਾਲ ਖੁਸ਼ ਕਰ ਦੂੰ ਲਿਆ ਕੇ ਤੇ ਆਪਣੀ ਘਰ ਵਾਲੀ ਮਹਿੰਦੋ ਨੂੰ ਵੀ ਖੁਸ਼ ਕਰ ਦੂੰਗਾ। ਸੁਣ ਲਈ ਉਹ ਪ੍ਰਮਾਤਮਾ।
ਬਹੁਤ ਦੇਰ ਹੋ ਗਈ ਓ ਰੱਬਾ ਚੰਗੀ ਰੋਟੀ ਖਾਧੇ ਨੂੰ। ਲੂਣ ਨਾਲ ਤਾਂ ਹਰ ਰੋਜ਼ ਖਾਈਦੀ ਆ, ਅੱਜ ਖਾਵਾਂਗੇ ਵਧੀਆ ਚੀਜ਼ਾਂ ਨਾਲ। ਧੰਨ ਆ ਰੱਬਾ, ਵਾਹਿਗੁਰੂ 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 ਵਾਹਿਗੁਰੂ।
ਮਿਸਤਰੀ ਕੋਲ ਜਾ ਕੇ ਗੱਲ ਕਰਦੇ ਆ, ਪਕੌੜਿਆਂ ਦੀ ਖੁਸ਼ਬੂ ਵੀ ਆਂਦੀ ਆ ਬਈ ਇੱਥੇ ਤਾਂ। ਉਸਤਾਦ ਜੀ,
ਹਾਂ,
ਉਸਤਾਦ ਜੀ, ਆਹ ਖੁਸ਼ਬੂ ਦੇਖੋ ਕਿੱਦਾਂ ਦੀ ਆਂਦੀ ਇੱਧਰ ਨੂੰ ਕਰਕੇ। ਅੱਜ ਤਾਂ ਪ੍ਰਮਾਤਮਾ ਨੇ ਮੌਜਾਂ ਲਾਤੀਆਂ।
ਕਾਹਦੀ ਆਂਦੀ ਆ?
ਮੈਂ ਰਸਤੇ 'ਚ ਆਂਦਾ ਸੀ ਤਾਂ ਇੱਥੇ ਗੁਰਦੁਆਰੇ ਅਨਾਉਂਸ ਹੋਈ ਆ, ਗੁਰਬਖਸ਼ੋਂ ਦੇ ਭੁਝੰਗੀ ਹੋਇਆ, ਉਹਦੀ ਖੁਸ਼ੀ ਦੇ ਵਿੱਚ ਅੱਜ ਪਾਰਟੀ ਕਰ ਰਹੇ ਆ।
ਅੱਛਾ, ਕਿਆ ਕਹਿੰਦੇ? ਅੱਛਾ,
ਉਹਨਾਂ ਨੇ ਅਨਾਉਂਸਮੈਂਟ ਕੀਤੀ ਆ ਭਈ ਜਿੱਥੇ ਤੱਕ ਵੀ ਸਾਡੀ ਆਵਾਜ਼ ਜਾਂਦੀ ਆ, ਉੱਥੇ ਤੱਕ ਸਾਰੀ ਸੰਗਤ ਆ ਕੇ ਗੁਰਬਾਣੀ ਸੁਣੇ, ਨਾਲੇ ਚਾਹ ਪਕੌੜਿਆਂ ਦਾ ਲੰਗਰ ਤੇ ਨਾਲੇ ਦੁਪਹਿਰ ਦਾ ਲੰਗਰ ਚੱਲਣਾ। ਉਸਤਾਦ ਜੀ, ਉਹ ਇਹਨੂੰ ਛੱਡੋ, ਆਪਾਂ ਚੱਲੀਏ।
ਉਹ ਰੱਸੀ ਲਿਆ ਤੂੰ, ਜਾਂ ਦੁਪਹਿਰ ਨੂੰ ਚੱਲਾਂਗੇ। ਦੱਸ ਮੈਂ ਤੂੰ ਮੇਰੇ ਵੀ ਡੰਡੇ ਪਵਾਣੇ ਆ।
ਉਹ ਦੁਪਹਿਰ ਤੱਕ ਤਾਂ ਫੇਰ ਖਤਮ ਹੋ ਜਾਂਦਾ
ਉਹ ਕੁਛ ਨਹੀਂ ਹੁੰਦਾ, ਇੱਥੇ ਮਾਲਕਾਂ ਨੇ ਗਾਲਾਂ ਕੱਢਣੀਆਂ। ਤੂੰ ਰੱਸੀ ਲੈ ਕੇ ਆ ਚੱਕ ਕੇ, ਆ ਮਾੜੀ ਸੇ ਚੌਕਟ ਸੈੱਟ ਕਰੀਏ। ਦੁਪਹਿਰ ਨੂੰ ਚੱਲਾਂਗੇ, ਦੁਪਹਿਰ ਨੂੰ 15 ਮਿੰਟ ਪਹਿਲਾਂ ਚੱਲ ਜਾਵਾਂਗੇ।
ਦੁਪਹਿਰ ਨੂੰ। ਅੱਛਾ ਅੱਛਾ, ਲਿਆਂਦਾ ਮੈਂ ਰੱਸੀ ਫੇਰ।
ਹਾਂ ਹਾਂ, ਆ ਲਿਆ, ਆ ਕਰਕੇ ਸੈੱਟ ਕਰਕੇ ਆਨੇ, ਨਾਲੇ ਤੇ ਮਸਾਲਾ ਸਿੱਟ ਲਾ। ਹਾਂ ਹਾਂ ਉਹ ਚੱਲਦੇ ਆ, ਮਸਾਲਾ ਸਿੱਟ, ਨਾਲੇ ਤਿੰਨ ਇੱਕ ਦੀ ਬਜਰੀ ਸਿੱਟ, ਮੈਂ ਚੌਕਟ ਭਰਨੀ ਆ।
ਅੱਛਾ, ਕੋਈ ਨਹੀਂ ਕੋਈ ਨੀ, ਜਾਣਾ ਜ਼ਰੂਰ ਆ ਆਪਾਂ। ਅੱਛਾ
ਹਾਂ ਲਿਆ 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 ਲਿਆ, ਫਟਾਫਟ ਚੱਕ ਲਿਆ। ਉਹ ਦੂਜੇ ਬੰਦੇ ਨੂੰ ਵੀ ਆਵਾਜ਼ ਮਾਰ ਲੈ ਨਾਲੇ।
ਅੱਛਾ ਅੱਛਾ।
ਅੱਛਾ, ਉਹ ਬਸ ਕਰ ਹੁਣ, ਇੱਟਾਂ ਕਿਆ ਕਰਨੀਆਂ, ਰੋਟੀ ਦਾ ਟਾਈਮ ਹੋਇਆ ਵਾ।
ਉਸਤਾਦ ਜੀ, ਮੈਨੂੰ ਤਾਂ ਪਤਾ ਹੀ ਨਹੀਂ ਤੁਸੀਂ ਕੀ ਮੰਗਿਆ।
ਉਹ ਚੱਲੀਏ।
ਉਧਰ ਤਾਂ ਸਪੀਕਰਾਂ ਦੀ ਵੀ ਆਵਾਜ਼ ਬੰਦ ਹੋ ਗਈ, ਮੇਰਾ ਤਾਂ ਖਿਆਲ ਉਧਰ ਆ, ਮੈਨੂੰ ਲੱਗਦਾ ਉਧਰ ਸਾਰਾ ਖਤਮ ਹੋ ਜਾਣਾ ਕੰਮ ਉਸਤਾਦ ਜੀ।
ਉਹ ਬਸ ਟਾਈਮ ਹੋ ਗਿਆ, ਬਸ ਚੱਲੀਏ ਹੁਣ। ਆ ਬਸ ਬੁਰਸ਼ ਮਾਰ ਲੈਂਦੇ ਮਾੜਾ ਜਿਹਾ।
ਉਹ ਬੁਰਸ਼ ਫੇਰ ਮਾਰੇ, ਕਿਤੇ ਜਾਂਦੇ ਨਾ ਰਹੀ, ਮੈਂ ਤਾਂ ਸਵੇਰ ਦਾ ਖੁਸ਼ ਹੋਇਆ ਪਿਆ।
ਉਹ ਬਸ ਚੱਲ ਫੇਰ, ਚੱਲ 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 ਚੱਲ, ਆ ਜਾ।
ਆ ਜਾ, ਆ ਜਾਓ ਉਸਤਾਦ ਜੀ, ਆ ਜਾਓ, ਆ ਜਾਓ।
ਉੱਪਰ ਰੱਖ ਗਿਆ, ਉਹ ਉੱਪਰ ਰੱਖ ਗਿਆ, ਲਾ ਦੇ ਯਾਰ, ਡਿੱਗ ਜਾਣਾ ਇਹ, ਥੱਲੇ ਰੱਖ ਦੇ ਇਹਨੂੰ।
ਉਹ ਤੁਹਾਡੇ ਨਾਲ ਤਾਂ ਸਾਡੀ ਉੱਥੇ ਇੱਜ਼ਤ ਹੋਣੀ ਆ, ਪ੍ਰਸ਼ਾਦੇ ਵੀ ਚਾਰ ਲਿਆਣੇ ਉੱਥੋਂ ਉਹ ਘਰਦਿਆਂ ਲਈ ਉਸਤਾਦ ਜੀ।
ਉਹ ਹੁਣ ਉਹ ਪ੍ਰਸ਼ਾਦੇ ਲੈ ਲੈਣੇ, ਚੱਲ ਆ ਜਾ ਆ ਜਾ ਆ ਜਾ।
ਤੁਹਾਨੂੰ ਵਧਾਈਆਂ ਜੀ, ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ ਆਉਣ ਦੀ।
ਆਹੋ, ਇਹਨਾਂ ਨੂੰ
ਚੰਗਾ ਜੀ, ਚੰਗਾ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।
ਜੀ ਕਿਤੇ ਜ਼ਿਆਦਾ ਟਾਈਮ ਨਹੀਂ ਹੋ ਗਿਆ?
ਮੈਨੂੰ ਲੱਗਦਾ ਸਮਾਪਤੀ ਹੋ ਗਈ।
ਮੈਂ ਤਾਂ ਤੁਹਾਨੂੰ ਕਹਿੰਦਾ ਸੀ ਸਮੇਂ ਸਿਰ ਚੱਲੀਏ, ਪਰ ਹੁਣ ਤਾਂ ਦੁਪਹਿਰਾ ਹੀ ਹੋ ਗਿਆ।
ਸਤਿ ਸ਼੍ਰੀ ਅਕਾਲ ਸਰਦਾਰ ਜੀ, ਲੰਗਰ ਚੱਲਦਾ?
ਸਤਿ ਸ੍ਰੀ ਅਕਾਲ। ਲੰਗਰ ਚੱਲਦੇ ਆ ਟਾਈਮ, ਤੁਸੀਂ ਲੇਟ ਹੋ ਗਏ।
ਆ ਲੇਟ ਹੋ ਗਿਆ, ਕੰਮ 'ਚ ਲੇਟ ਹੋ ਗਏ।
ਚਲੋ ਕੋਈ ਨਹੀਂ, ਦੇਖਦੇ ਆ।
ਹਾਂ, ਛਕ ਲਈਏ ਫਿਰ?
ਨਹੀਂ ਕੋਈ ਦੇਖਦੇ ਆ, ਉੱਥੇ ਬੈਠੋ ਤੁਸੀਂ ਉਧਰ।
ਨਹੀਂ, ਅੰਦਰ ਛਕ ਲੈਣੇ ਜੀ।
ਨਹੀਂ, ਅੰਦਰ ਪ੍ਰਾਹੁਣੇ ਬੈਠੇ ਆ, ਤੁਸੀਂ ਹੁਣ ਉੱਧਰ ਬੈਠੋ, ਉੱਥੇ ਉਹ ਬੰਦੇ ਬੈਠੇ, ਉੱਧਰ ਬੈਠ ਕੇ ਲੈ ਲਓ।
ਅੱਛਾ, ਬਾਹਰ ਬਾਈ ਜੀ।
ਹਾਂ, ਬਾਹਰ ਬੈਠ ਕੇ ਖਾਣਾ ਕਰੋ।
ਲਿਆ ਫਿਰ ਉੱਥੇ ਬਾਹਰੇ ਖਿਲਾ ਦਿਓ।
ਲਿਆਣੇ ਲਿਆਣੇ ਤੁਹਾਨੂੰ। ਕੋਈ ਨੀ।
ਭੁੱਖ ਨਾਲ ਤਾਂ ਮੇਰੀ ਵੀ ਜਾਨ ਨਿਕਲੀ ਜਾਂਦੀ ਆ। ਹਾਏ ਰੱਬਾ, ਮੈਂ ਕੀ ਕਰਾਂ?
ਆ ਲਓ, ਪਾਤੀ ਆ ਰੋਟੀ, ਅਚਾਰ ਵਿੱਚ ਹੀ ਰੱਖ ਦਿੱਤਾ।
ਠੀਕ ਕੀਤਾ।
ਉਹ ਖਾਲਾ ਹੁਣ ਕੀ ਸੋਚੀ ਜਾਂਦਾ?
ਮਿੰਦੋ, ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹਨਾ।
ਹਾਂਜੀ।
ਮੇਰੀਆਂ ਦਿਹਾੜੀਆਂ ਤਾਂ ਸਾਰੀਆਂ ਲੱਗਦੀਆਂ ਹੀ ਨਹੀਂ, ਕਿਤੇ ਦਿਹਾੜੀ ਮਿਲ ਜਾਂਦੀ, ਕਿਤੇ ਮਿਲਦੀ ਨਹੀਂ ਹੈਗੀ। ਤੇ ਤੈਨੂੰ ਪਤਾ ਹੀ ਆਪਣੀ ਆਮਦਨ ਕਿੰਨੀ ਕੁ ਆ। ਬੱਚਿਆਂ ਨੂੰ ਵੀ ਆਪਾਂ ਸਰਕਾਰੀ ਸਕੂਲ 'ਚ ਪੜ੍ਹਨਾ ਪਾਇਆ, ਉੱਥੇ ਕਿਹੜਾ ਸਾਡੇ ਬੱਚਿਆਂ ਨੂੰ ਕੋਈ ਵਧੀਆ ਸਮਝਦੇ ਆ। ਮੇਰੇ ਦਿਮਾਗ 'ਚ ਇੱਕ ਗੱਲ ਆਉਂਦੀ ਆ ਭਈ ਜੇ ਤੂੰ ਰੰਧਾਵੇ ਦੇ ਕੰਮ ਕਰਨ ਲੱਗ ਜਾਵੇਂ ਤਾਂ ਆਪਣੀ ਥੋੜ੍ਹੀ ਜਿਹੀ ਆਮਦਨ ਵੀ ਵੱਧ ਜਾਊਗੀ ਤੇ ਕੁਛ ਨਹੀਂ ਹੋਣ ਲੱਗਾ। ਸਾਰਿਆਂ ਦੇ ਕੰਮ ਕਰਦੀਆਂ ਹੀ ਆ, ਬਾਕੀ ਦੀਆਂ ਵੀ ਕੰਮ ਘਰਾਂ 'ਚ ਕਰਦੀਆਂ ਹੀ ਆ, ਆਪਣੀ ਦੋਹਰੀ ਆਮਦਨ ਹੋ ਗਈ, ਬੱਚਿਆਂ ਨੂੰ ਚੰਗੇ ਸਕੂਲੇ ਪਾ ਦੇਵਾਂਗੇ ਆਪਾਂ।
ਰਹਿਣ ਦੋ ਜੀ, ਮੈਂ ਉਸ ਰੰਧਾਵੇ ਦੇ ਘਰ ਕੰਮ ਨਹੀਂ ਕਰਨਾ। ਆ ਪਹਿਲਾਂ ਜਮਾਲੋ ਉਹਦੇ ਘਰ ਕੰਮ ਕਰਦੀ ਸੀ, ਵਿਚਾਰੀ ਨੂੰ ਆਪਣਾ ਆਪ ਗਵਾਉਣਾ ਪਿਆ।
ਮਿੰਦੋ, ਮੇਰੀ ਗੱਲ ਸੁਣ।
ਜੇ ਉਹਦੀ ਘਰ ਵਾਲੀ ਜੀਂਦੀ ਹੁੰਦੀ ਤਾਂ ਵੀ ਮੈਂ ਉਹਨਾਂ ਦੇ ਕੰਮ ਕਰ ਲੈਂਦੀ। ਉਹ ਰਹਿਣ ਦੋ ਜੀ, ਮੈਂ ਨਹੀਂ ਕੰਮ ਕਰਨਾ ਉਹਨਾਂ ਦੇ। ਤੁਸੀਂ ਕੋਈ ਇੱਜ਼ਤ ਵਾਲਾ ਘਰ ਦੇਖ ਲਓ, ਉੱਥੇ ਕੰਮ ਕਰ ਲਊ ਮੈਂ।
ਮਿੰਦੋ, ਮੇਰੀ ਗੱਲ ਤਾਂ ਸੁਣ। ਆਹ ਮਲਕੀਤ ਤੇ ਉਹ ਜਿਹੜਾ ਸੁਰਜੀਤ ਆ, ਉਹਨਾਂ ਦੇ ਘਰਾਂ ਦਾ ਹਸ਼ਰ ਦੇਖ ਕੀ ਕੁਛ ਹੁੰਦਾ ਆ। ਉੱਥੇ ਜਿਹੜੀਆਂ ਔਰਤਾਂ ਕੰਮ ਕਰਦੀਆਂ ਸੀ, ਉਹਨਾਂ ਦਾ ਕੀ ਹਸ਼ਰ ਹੋਇਆ। ਇਹ ਤਾਂ ਫੇਰ ਵੀ ਬਾਕੀਆਂ ਨਾਲੋਂ ਚੰਗਾ ਆ। ਆਪਾਂ ਗਰੀਬ ਆ, ਜੇ ਮਾੜਾ ਮੋਟਾ ਕਿਤੇ ਕੋਈ ਗੱਲਬਾਤ ਛੋਟੀ ਮੋਟੀ ਆ, ਉਹਨੂੰ ਆਪਾਂ ਨੂੰ ਜਿਗਰਾ ਕਰਨਾ ਪੈਣਾ। ਆਪਾਂ ਗਰੀਬ ਆ, ਸੁਣੀ ਨਹੀਂ ਕਹਾਵਤ ਕਦੀ, ਗਰੀਬ ਦੀ ਘਰ ਵਾਲੀ ਨੂੰ ਸਾਰੇ ਭਾਬੀ ਕਹਿੰਦੇ ਆ। ਫੇਰ ਵੀ ਜੇ ਸਿਰ ਤੋਂ ਪਾਣੀ ਲੰਘਣ ਲੱਗਾ, ਮੈਂ ਬੈਠਾ ਇੱਥੇ, ਜੇ ਕਹੇ ਤਾਂ ਮੈਂ ਉਹਨੂੰ ਪੁੱਛ ਲੈਂਦਾ।
ਪਤਾ ਨਹੀਂ ਜੀ, ਮੇਰਾ ਤਾਂ ਮਨ ਨਹੀਂ ਮੰਨਦਾ ਉਹਦੇ ਘਰ ਜਾਣ ਨੂੰ। ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ।
ਸਰਦਾਰ ਜੀ, ਮੈਂ ਮੀਤੇ ਦੇ ਘਰ ਵਾਲੀ ਹਾਂ। ਉਹਨਾਂ ਨੇ ਤੁਹਾਡੇ ਨਾਲ ਮੇਰੇ ਕੰਮ ਬਾਰੇ ਗੱਲ ਕੀਤੀ ਹੋਣੀ ਆ।
ਵੈਸੇ ਤਾਂ ਹੁਣ ਕੰਮ ਦੀ ਕੋਈ ਲੋੜ ਨਹੀਂ, ਜੇ ਤੁਹਾਡਾ ਕੰਮ ਚੰਗਾ ਲੱਗਾ ਤਾਂ ਕੋਈ ਨਹੀਂ, ਰੱਖ ਵੀ ਲਵਾਂਗੇ।
ਜੀ ਸ਼ੁਕਰੀਆ।
ਹਾਂ, ਇਹ ਪੋਚਾ ਸਾਫ਼ ਨਹੀਂ ਲੱਗ ਰਿਹਾ। ਪਹਿਲਾਂ ਵਾਂਗੂ ਲਾ ਪੋਚਾ ਪਹਿਲਾਂ।
ਲੱਗਦਾ ਪੋਚਾ ਤੇਰੀ ਨੀਅਤ ਤੇ ਲਾਉਣਾ ਪੈਣਾ ਪਹਿਲਾਂ।
ਦੇਖ ਲਾ ਕਿਤੇ ਪੋਚਾ ਤੇਰੀ ਇੱਜ਼ਤ ਤੇ ਨਾ ਲੱਗ ਜਾਵੇ।
ਮਿੰਦੋ, ਕੀ ਗੱਲ ਹੋ ਗਈ ਮਿੰਦੋ?
ਉਸ ਲੁੱਚੇ ਰੰਧਾਵੇ ਨੇ ਮੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ।
ਦੇਖੀ ਜਾਊਂਗਾ ਕਿ ਖਾਊਂਗਾ ਵੀ।
ਆ ਜਾਓ, ਆ ਜਾਓ।
ਸਰਦਾਰ ਸਾਹਿਬ, ਦਾਲ ਪਾ ਦਿਓ ਬੱਚਿਆਂ ਲਈ, ਮੈਂ ਲੈ ਜਾਊਂਗਾ ਘਰ ਆਪਣੇ।
ਲਿਓ।
ਮਿਹਰਬਾਨੀ। ਆ ਵੀ ਥੋੜ੍ਹੀ ਜਿਹੀ ਪਾ ਦਿਓ, ਆਹ ਲਿਫਾਫੇ 'ਚ ਪਾ ਦਿਓ ਥੋੜ੍ਹੀ ਜਿਹੀ।
ਹੁਣ ਤੈਨੂੰ ਪਾਤੀ, ਹੁਣ ਤੈਨੂੰ ਡੱਬਾ ਨਾ ਪੈਕ ਕਰਾ ਦੇਵਾਂ।
ਪਾ ਦਿਓ ਸਰਦਾਰ ਜੀ ਥੋੜ੍ਹੀ ਜਿਹੀ, ਬੱਚੇ ਖਾ ਲਓਗੇ, ਬੱਚੇ ਉਡੀਕਦੇ ਆ, ਉਹਨਾਂ ਨੇ ਲੂਣ 'ਚ ਦੂਜੇ ਨਾਲ ਹੀ ਖਾਂਦੇ ਆ, ਅਚਾਰ ਨਾਲ ਹੀ ਰੋਟੀ ਖਾਂਦੇ ਆ।
ਕੋਈ ਨਹੀਂ, ਸ਼ਾਮ ਨੂੰ।
ਪਾ ਦਿਓ।
ਉਹ ਕੋਈ ਨਹੀਂ, ਹੁਣ ਫਿਰ ਸ਼ਾਮ ਨੂੰ ਜਦ ਬਚੂਗਾ ਫਿਰ ਦੇ ਦੇਵਾਂਗੇ ਤੁਹਾਨੂੰ, ਆ ਜੀ ਬਾਅਦ ਚ। ਮਾਤਰਾ ਗੱਲ ਸੁਣ, ਤੂੰ ਬੱਚਿਆਂ ਨੂੰ ਦਾਲੇ ਖਿਲਾਊਂਗਾ, ਰੋਟੀਆਂ ਵੀ ਲੈ ਜਾ, ਰੋਟੀਆਂ ਵੀ ਲੈ ਜਾ ਨਿਆਣੇ ਲਈ। ਆਹ ਫੜ ਲਫਾਫਾ।
ਬਹੁਤ ਮਿਹਰਬਾਨੀ ਸਰਦਾਰ ਜੀ,
ਚੱਲ ਦਾਲ ਵੀ ਲੈ ਜਾ ਹੁਣ ਥੋੜੀ ਜਿਹੀ। ਤੂੰ ਕਿਆ ਸੋਚੂਗਾ, ਕਿਸੇ ਰੀਸ ਨਾਲ ਪਾਲਾ ਪਿਆ।
ਸ਼ੁਕਰੀਆ ਸਰਦਾਰ ਜੀ ਬਹੁਤ।
ਚਲੋ ਠੀਕ ਆ, ਜਾਓ।
ਉਹ ਬਈ ਅੱਜ ਕੌਣ ਦਾਲ ਸਬਜ਼ੀ ਨਾਲ ਰੋਟੀ ਖਾਊਗਾ? ਮਿੰਦੋ
ਆ ਗਏ ਤੁਸੀਂ?
ਆ ਗਿਆ।
ਚਲੋ ਅੰਦਰ, ਮੈਂ ਤੁਹਾਨੂੰ ਪਾ ਕੇ ਦਿੰਨੀ ਆ ਰੋਟੀ। ਸ਼ੁਕਰ ਆ ਪਰਮਾਤਮਾ, ਅੱਜ ਅਸੀਂ ਢਿੱਡ ਭਰ ਕੇ ਰੋਟੀ ਖਾਵਾਂਗੇ। ਤੇਰਾ ਲੱਖ ਲੱਖ ਸ਼ੁਕਰ ਆ ਪਰਮਾਤਮਾ। ਚਲੋ ਰੋਟੀਆਂ ਖਾਈਏ। ਉਹ ਤੁਸੀਂ ਤਾਂ ਪਹਿਲਾਂ ਹੀ ਰੋਟੀਆਂ ਦੇ।
ਮੰਮੀ, ਕਾਹਦੀ ਸਬਜ਼ੀ ਆ?
ਉਹ ਖੋਲ ਕੇ ਤਾਂ ਦੇਖੀਏ ਕਾਹਦੀ ਆ। ਦੇਖੀਏ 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 ਕੀ ਲੈ ਕੇ ਆਇਆ ਪਾਪਾ। ਆ ਕੜਛੀ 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 ਚੱਕ ਲਈਏ ਪਹਿਲਾਂ। ਅੱਜ ਤਾਂ ਰੱਜ ਕੇ ਰੋਟੀ ਖਾਵਾਂਗੇ ਆਪਾਂ।
ਰੱਜ ਕੇ ਖਾਵਾਂਗੇ।
ਭੁੱਖ ਲੱਗੀ ਸੀ ਨਾ ਮੇਰੇ ਪੁੱਤ ਨੂੰ,
ਹਾਂਜੀ।
ਮੇਰੀ ਲਾਡੋ ਨੂੰ ਭੁੱਖ ਲੱਗੀ ਸੀ। ਇਹ ਤਾਂ ਦਾਲ ਆ। ਇਹ ਤਾਂ ਪੁੱਤ ਖੱਟੀ ਹੋ ਗਈ। ਦਾਲ ਤਾਂ ਖੱਟੀ ਹੋ ਗਈ।
ਮੀਤੇ ਨੂੰ ਕਿਹੜੇ ਕਰਮਾਂ ਦੀ ਸਜ਼ਾ ਦੇ ਰਿਹਾ? ਮੇਰੇ ਬੱਚਿਆਂ ਨੂੰ ਕਦੀ ਖਾਣਾ ਨਹੀਂ ਨਸੀਬ ਹੋਇਆ, ਅੱਜ ਜੇ ਖਾਣਾ ਮਿਲਿਆ ਉਹ ਵੀ ਖਰਾਬ ਨਿਕਲਿਆ। ਮੇਰੀ ਕੋਈ ਜ਼ਿੰਦਗੀ ਨਹੀਂ, ਮੇਰੇ ਬੱਚਿਆਂ ਦੀ ਵੀ ਕੋਈ ਜ਼ਿੰਦਗੀ ਨਹੀਂ ਹੈ। ਮੀਤੋ, ਮੀਤੋ, ਤੂੰ ਰੋ ਨਾ। ਮੈਨੂੰ ਉੱਥੇ ਪ੍ਰਤਾਪ ਨੇ ਕਿਹਾ ਸੀ, ਮੇਰੇ ਰਿਸ਼ਤੇਦਾਰਾਂ ਤੋਂ ਬਾਅਦ ਜੇ ਜਲੇਬੀਆਂ ਕੁਝ ਬਚੀਆਂ ਨਾ, ਉਹ ਬੱਚਿਆਂ ਲਈ ਲੈ ਜਾਈਂ, ਨਾਲੇ ਜੇ ਦਾਲ ਦਾ ਸਬਜ਼ੀ ਬਚੀ ਉਹ ਲੈ ਜਾਈਂ। ਮੈਂ ਜਾਨਾ, ਮੈਂ ਉੱਥੋਂ ਦੁਬਾਰਾ ਲੈ ਕੇ ਆਉਂਦਾ, ਰੋ ਨਾ।
ਸਰਦਾਰ ਜੀ,
ਤੂੰ ਫੇਰ ਆ ਗਿਆ ਬਈ?
ਤੁਸੀਂ ਸਵੇਰੇ ਕਹਿੰਦੇ ਸੀ ਵੀ ਜੇ ਜਲੇਬੀਆਂ ਬਚ ਗਈਆਂ ਤਾਂ ਸ਼ਾਮ ਨੂੰ ਗੇੜਾ ਮਾਰ ਕੇ ਦੇਖ ਲਈ।
ਆਹੋ, ਕਿਹਾ ਤਾਂ ਸੀ, ਪਰ ਹੁਣ ਤਾਂ ਬਾਹਰ ਰੱਖ ਦਿੱਤੀਆਂ। ਦੇਖ ਲੈ ਬਾਹਰ, ਜੇ ਬਚੀਆਂ ਹੋਈਆਂ ਤਾਂ ਲੈ ਜਾਈਂ।
ਦੇਖ ਲਓ ਜੇ ਅੰਦਰ ਕਿਤੇ।
ਨਹੀਂ, ਅੰਦਰ ਹੈ ਨਹੀਂ ਕਿਤੇ, ਉਹ ਤੇ ਬਾਹਰ ਰੱਖ ਦਿੱਤੀਆਂ ਸੀ। ਬਾਹਰ ਦੇਖ ਲੈ ਜੇ ਹੈਗੀਆਂ ਤਾਂ, ਬਾਹਰ ਰੱਖ ਦਿੱਤੀਆਂ ਸੀ। ਅਸੀਂ ਤਾਂ ਰੱਖ ਦਿੱਤੀਆਂ ਵੀ ਜੇ ਕਿਸੇ ਲੋੜ ਹੋਈ ਤਾਂ ਲੈ ਜਾਊਗਾ।
ਹੇ ਰੱਬਾ, ਮੈਂ ਹੁਣ ਇਸ ਬੰਦੇ ਦਾ ਜਨਮ ਨਹੀਂ ਚਾਹੁੰਦਾ। ਮੇਰਾ ਅਗਲਾ ਜਨਮ ਆ ਕੁੱਤੇ ਦਾ ਜਨਮ ਦੇ ਦੇ। ਮੇਰੇ ਨਾਲ ਤਾਂ ਆ ਕੁੱਤਾ ਚੰਗਾ, ਜਿਹਨੂੰ ਲੋਕ ਜਲੀਲ ਤਾਂ ਨਹੀਂ ਕਰਦੇ। ਮੇਰਾ ਜੀਣਾ ਵੀ ਕੀ ਹੈ ਇੱਥੇ? ਆ ਕੁੱਤੇ ਮੇਰੇ ਨਾਲੋਂ ਕਿੰਨੇ ਚੰਗੇ। ਮੈਨੂੰ ਕੁੱਤੇ ਚੜ ਕੇ ਵੱਜਦੇ ਜਿੱਥੇ ਮੈਂ ਜਾਂਦਾ। ਇੱਕ ਗਰੀਬ ਬੰਦਾ, ਪਰਮਾਤਮਾ, ਮੈਂ ਇਸ ਦੁਨੀਆ ਤੋਂ ਜਾਣਾ ਚਾਹੁੰਦਾ। ਮੈਨੂੰ ਗਾਂ ਦਾ ਜਨਮ, ਕੁੱਤੇ ਦਾ ਦੇ ਦੇ ਜਨਮ। ਮੈਂ ਹੋਰ ਨਹੀਂ ਜੀਣਾ ਚਾਹੁੰਦਾ।
ਮੀਤਿਆ, ਤੈਨੂੰ ਪਤਾ ਲੱਗਿਆ ਕੁਛ?
ਕਾਹਦਾ?
ਕਹਿੰਦੇ ਭੂਰੇ ਦੀ ਕੁੜੀ ਦਾ ਛੜ ਛੜਈਆ ਹੋ ਗਿਆ।
ਕਾਹਤੇ ਹੋ ਗਿਆ?
ਪਤਾ ਨਹੀਂ, ਕੋਈ ਦਾਜ ਦਾ ਰੌਲਾ ਸੀਗਾ।
ਉਹ ਤਾਂ ਪਹਿਲੇ ਹੀ ਬਹੁਤ ਗਰੀਬ ਸੀਗਾ, ਉਹਨੇ ਦਾਜ ਕਿੱਥੋਂ ਦੇਣਾ ਸੀਗਾ ਉਹਨੂੰ?
ਕਿਆ ਪਤਾ ਬਈ, ਹੁਣ ਔਖਾ ਹੀ ਆ ਕੰਮ। ਤੂੰ ਵੀ ਕੋਈ ਜੋੜਿਆ ਕੋਈ ਨਿਆਣੇ ਤੇਰੇ ਵੀ ਨਿਆਣੇ ਬੜੇ ਹੋ ਚੱਲੇ ਆ।
ਬੱਲੀ ਸਾਹਿਬ, ਮੈਂ ਤੁਹਾਡੇ ਕੋਲ ਇੱਕ ਬੇਨਤੀ ਕਰਨ ਆਇਆ। ਮੇਰਾ ਮੁੰਡਾ ਬਹੁਤ ਬਿਮਾਰ ਆ, ਮੈਨੂੰ ਇਲਾਜ ਲਈ ਉਹਦੇ ਲਈ ਪੈਸੇ ਚਾਹੀਦੇ ਆ। ਜੇ ਤੁਸੀਂ ਮੇਰੀ ਥੋੜ੍ਹੀ ਬਹੁਤੀ ਮਦਦ ਕਰ ਦਿਓ ਜੀ।
ਮੈਂ ਇੱਥੇ ਲੰਗਰ ਲਾਇਆ? ਮਰਦਾ ਤਾਂ ਮਰ ਜਾਵੇ, ਪੈਦਾ ਕੱਲ ਹੀ ਕਰਦੇ ਆ।
ਬੱਲੀ ਸਾਹਿਬ, ਇੱਦਾਂ ਨਾ ਕਹੋ। ਜੇ ਉਹਦਾ ਸਮੇਂ ਸਿਰ ਇਲਾਜ ਨਾ ਹੋਇਆ, ਫਿਰ ਉਹਦਾ ਬਚਣਾ ਬਹੁਤ ਮੁਸ਼ਕਲ ਆ।
ਮਰਦਾ ਮਰ ਜਾਵੇ, ਸਗੋਂ ਇੱਕ ਹੋਰ ਗਰੀਬ ਘਟ ਜਾਊ।
ਚੱਲ ਚੱਲ ਇੱਥੋਂ, ਤੁਹਾਡਾ ਮਾਰ ਮਾਰ ਕੱਢੂ ਨਹੀਂ ਤਾਂ।
ਐ ਬੇਇਨਸਾਫ ਰੱਬਾ, ਉਹਨਾਂ ਅਮੀਰ ਘਰਾਂ ਵਿੱਚ ਜੰਮੇ ਲੋਕਾਂ ਨੇ ਕਿਹੜੀ ਮਿਹਨਤ ਕੀਤੀ ਜੋ ਪੈਦਾਇਸ਼ ਤੋਂ ਹੀ ਅਮੀਰ ਤੇ ਧਨਾਢ ਬਣੀ ਬੈਠੇ ਨੇ। ਤੇਰੀ ਬਣਾਈ ਐਸੀ ਦੁਨੀਆ ਵਿੱਚ ਹੋਰ ਜਿੰਦਾ ਰਹਿਣ ਨੂੰ ਮੇਰਾ ਜੀਅ ਨਹੀਂ ਕਰਦਾ।
ਭੁੱਖ ਨਾਲ ਤਾਂ ਮੇਰੀ ਵੀ ਜਾਨ ਨਿਕਲੀ ਜਾਂਦੀ ਆ। ਹਾਏ ਰੱਬਾ, ਹਾਏ ਰੱਬਾ, ਮੈਂ ਕੀ ਕਰਾਂ?
ਬੱਲੀ ਸਾਹਿਬ, ਇੱਦਾਂ ਨਾ ਕਹੋ, ਇੱਦਾਂ ਨਾ ਕਹੋ। ਜੇ ਉਹਦਾ ਸਮੇਂ ਸਿਰ ਇਲਾਜ ਨਾ ਹੋਇਆ, ਫਿਰ ਉਹਦਾ ਬਚਣਾ ਬਹੁਤ ਮੁਸ਼ਕਲ।
ਮਰਦਾ ਮਰ ਜਾਵੇ, ਮਰਦਾ ਮਰ ਜਾਵੇ, ਸਗੋਂ ਇੱਕ ਹੋਰ ਗਰੀਬ ਘਟ ਜਾਊ, ਗਰੀਬ ਘਟ ਜਾਊ।
ਥੋੜੀ ਜਿਹੀ ਪਾ ਦੋ, ਥੋੜੀ ਜਿਹੀ ਪਾ ਦੋ, ਆਹ ਲਿਫਾਫੇ 'ਚ ਪਾ ਲਓ।
ਹੁਣ ਤੈਨੂੰ ਪਾਤੀ, ਹੁਣ ਤੈਨੂੰ ਡੱਬਾ ਨਾ ਪੈਕ ਕਰਾ ਦੇਵਾਂ।
ਕਹਿੰਦੇ ਭੂਰੇ ਦੀ ਕੁੜੀ ਦਾ ਛੜ ਛੜਈਆ ਹੋ ਗਿਆ, ਤੂੰ ਵੀ ਕੋਈ ਜੋੜਿਆ ਬੜੇ ਹੋ ਚੱਲੇ ਆ।
ਇਹ ਤਾਂ ਖੱਟੀ ਹੋ ਗਈ। ਭੁੱਖ ਨਾਲ ਤਾਂ ਮੇਰੀ ਵੀ ਜਾਨ ਨਿਕਲੀ ਜਾਂਦੀ ਆ।
ਥੋੜੀ ਜਿਹੀ ਪਾ ਦੋ, ਥੋੜੀ ਜਿਹੀ ਪਾ ਦੋ, ਆਹ ਲਿਫਾਫੇ 'ਚ ਪਾ ਲਓ।
ਹਾਏ ਰੱਬਾ,
ਹੁਣ ਤੈਨੂੰ ਪਾਤੀ, ਹੁਣ ਤੈਨੂੰ ਡੱਬਾ ਨਾ ਪੈਕ ਕਰਾ ਦੇਵਾਂ।
ਕਹਿੰਦੇ ਭੂਰੇ ਦੀ ਕੁੜੀ ਦਾ ਛੜ ਛੜਈਆ ਹੋ ਗਿਆ,
ਆਹ ਲਿਫਾਫੇ 'ਚ ਪਾ ਲਓ।
ਹੁਣ ਤੈਨੂੰ ਪਾਤੀ, ਹੁਣ ਤੈਨੂੰ ਡੱਬਾ ਨਾ ਪੈਕ ਕਰਾ
ਇਹ ਤਾਂ ਖੱਟੀ ਹੋ ਗਈ।
ਮਰਦਾ ਮਰ ਜਾਵੇ, ਮਰਦਾ ਮਰ ਜਾਵੇ, ਸਗੋਂ ਇੱਕ ਹੋਰ ਗਰੀਬ ਘਟ ਜਾਊ।
ਕਹਿੰਦੇ ਭੂਰੇ ਦੀ ਕੁੜੀ ਦਾ ਛੜ ਛੜਈਆ ਹੋ ਗਿਆ, ਜੋੜਿਆ।
ਥੋੜੀ ਜਿਹੀ ਪਾ ਦੋ, ਆਹ ਲਿਫਾਫੇ 'ਚ ਪਾ ਲਓ।
ਚੱਲ ਚੱਲ ਇੱਥੋਂ,
ਹੁਣ ਤੈਨੂੰ ਪਾਤੀ, ਹੁਣ ਤੈਨੂੰ ਡੱਬਾ ਨਾ ਪੈਕ ਕਰਾ ਦੇਵਾਂ।
ਮਿੰਦੋ, ਕੀ ਗੱਲ ਹੋ ਗਈ ਮਿੰਦੋ?
ਉਸ ਲੁੱਚੇ ਰੰਧਾਵੇ ਨੇ ਮੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ।
ਦੇਬੋ, ਮੈਨੂੰ ਮਾਫ ਕਰੀ, ਮੈਂ ਤੈਨੂੰ ਇੱਜ਼ਤ ਦੀ ਰੋਟੀ ਨਹੀਂ ਖਵਾ ਸਕਿਆ। ਇਨਸਾਫ ਤਾਂ ਬੜੇ ਦੂਰ ਦੀ ਗੱਲ ਸੀ। ਕੁੱਤੇ ਤੋਂ ਭੈੜੀ ਜ਼ਿੰਦਗੀ ਤਾਂ ਗਰੀਬ ਮਜ਼ਦੂਰ ਦੀ ਆ। ਮੇਰੇ ਨਾਲੋਂ ਤਾਂ ਚੰਗਾ ਉਹ ਕੁੱਤਾ ਸੀ ਜਿਸ ਨੂੰ ਬਿਨਾਂ ਜਲਾਲ ਤੋਂ ਢਿੱਡ ਭਰਵੀਂ ਰੋਟੀ ਤਾਂ ਨਸੀਬ ਹੁੰਦੀ ਸੀ। ਹੇ ਵਾਹਿਗੁਰੂ, ਮੇਰੀ ਆਖਰੀ ਇੱਛਾ, ਮੈਨੂੰ ਅਗਲੀ ਉਸ ਕੁੱਤੇ ਦੀ ਜੂਨ ਦੇ ਦੇ, ਕਿਉਂ ਮੈਨੂੰ ਤੇਰੇ ਵੱਲੋਂ ਇਹ ਬੰਦੇ ਦੀ ਜੂਨ ਰਾਸ ਨਹੀਂ ਆਈ।